Sarbjit sangrurvi ਦੀ ਰਚਨਾ। ਸੱਚ ਕਹਿਣਾ ਸੱਚ ਸੁਣਨਾ ਸੱਜਣਾ ਔਖਾ ਹੈ। ਸੱਚ ਕਹਿਣਾ ਸੱਚ ਸੁਣਨਾ ਸੱਜਣਾ ਔਖਾ ਹੈ। ਬਚ ਕੇ ਰਹਿ ਸੱਜਣਾ, ਹਰ ਥਾਂ ਧੋਖਾ ਹੈ। ਬਚ ਕੇ ਰਹਿ ਸੱਜਣਾ, ਹਰ ਥਾਂ ਧੋਖਾ ਹੈ। ਨੱਕੋ ਨੱਕ ਭਰਿਆ ਯਾਰ ਭੰਡਾਰ ਹੋਵੇ, ਨੱਕੋ ਨੱਕ ਭਰਿਆ ਯਾਰ ਭੰਡਾਰ ਹੋਵੇ, ਕਦੇ ਨਾ ਕਹਿੰਦਾ ਕੋਲ ਮੇਰੇ ਸੰਗਰੂਰ ਵੀ ਚੋਖਾ ਹੈ। ਕਦੇ ਨਾ ਕਹਿੰਦਾ ਕੋਲ ਮੇਰੇ ਸੰਗਰੂਰ ਵੀ ਚੋਖਾ ਹੈ। ਫਾਈਵ ਸਟਾਰ ਆਫਿਸ ਮੇਰੇ ਲਈ, ਲੋਕਾਂ ਲਈ ਲੱਕੜ ਦਾ ਚਾਹੇ ਖੋਖਾ ਹੈ। ਲੋਕਾਂ ਲਈ ਲੱਕੜ ਦਾ ਚਾਹੇ ਖੋਖਾ ਹੈ।